ਇੱਕ ਬੇਨਤੀ ਮੈਂ ਕਰ ਦਿਆਂ, ਅੱਜ ਉਹ ਕੁਦਰਤ ਨੂੰ ਅਸੀਂ ਢਹਿ ਢੇਰੀ ਕਰ ਦਿੱਤਾ, ਕੁਦਰਤ ਦੇ ਨਾਲ ਵੀ ਅਸੀਂ ਖਿਲਵਾੜ ਸ਼ੁਰੂ ਕਰ ਦਿੱਤਾ। ਨਾ ਤਾਂ ਗੁਰਮੁਖੋ ਕਿਤੇ ਰੁੱਖ ਬਚੇ ਨੇ, ਨਾ ਸਾਡੇ ਘਰਾਂ ਵਿੱਚ, ਨਾ ਸੜਕਾਂ ਦੇ ਕਿਨਾਰੇ ਦਰਖਤਾਂ ਦੇ ਝੁੰਡ ਹੋਣੇ। ਰੁੱਖ ਵੀ ਅਸੀਂ ਕੱਟ ਦਿੱਤੇ, ਨਾ ਰੁੱਖਾਂ ਦੀ ਕਦਰ ਕੀਤੀ, ਨਾ ਅਸੀਂ ਰੁੱਖ ਦੀ ਕਦਰ ਕੀਤੀ ਤੇ ਨਾ ਕੁੱਖ ਦੀ ਕਦਰ ਕੀਤੀ। ਅੱਜ ਕੁੱਖ ਵਿੱਚ ਵੀ ਬੱਚਿਆਂ ਨੂੰ ਕਤਲ ਕੀਤਾ ਜਾ ਰਿਹਾ ਹੈ। ਨਾ ਰੁੱਖ ਰਹੇ ਤੇ ਨਾ ਗੁਰਮੁਖੋ ਕੁੱਖ ਦੀ ਕਦਰ ਰਹੀ ਤੇ ਨਾ ਮਨੁੱਖ ਦੀ ਕਦਰ ਰਹੀ। ਅੱਜ ਸਾਡੇ ਅੰਦਰੋਂ ਇਨਸਾਨੀਅਤ ਵੀ ਖਤਮ ਹੋ ਗਈ। ਅੱਜ ਪਾਣੀ ਬਿਲਕੁਲ ਨੀਵੇਂ ਪੱਧਰ ਤੇ ਜਾ ਰਿਹਾ, ਧਰਤੀ ਵਿਚਲਾ ਹੇਠਲਾ ਪਾਣੀ ਹੋਰ ਥੱਲੇ ਨੂੰ ਜਾ ਰਿਹਾ ਹੈ। ਕੁਦਰਤ ਦੇ ਨਾਲ ਕਿੰਨਾ ਕੁ ਖਿਲਵਾੜ ਕਰਾਂਗੇ? ਸਾਡੇ ਪਾਣੀ ਦੂਸ਼ਿਤ ਹੋ ਗਏ, ਸਾਡੀ ਹਵਾ ਦੂਸ਼ਿਤ ਹੋ ਗਈ ਤੇ ਗੁਰਮੁਖੋ ਅੱਜ ਮਨੁੱਖ ਲਈ ਇਹ ਘਾਤਕ ਹੁੰਦਾ ਜਾ ਰਿਹਾ ਹੈ। ਅਸੀਂ ਕਮਰਿਆਂ ਦੀ ਕੈਦ ਵਿੱਚ ਫਸ ਕੇ ਰਹਿ ਗਏ, ਕਮਰਿਆਂ ਵਿੱਚ ਬੰਦ ਹੋ ਗਏ। ਹਰ ਇੱਕ ਬੰਦਾ ਆਪਣੇ ਕਮਰੇ ਵਿੱਚ ਬੰਦ ਬੈਠਾ ਹੈ। ਕੁਦਰਤੀ ਹਵਾ ਤੋਂ ਅਸੀਂ ਦੂਰ ਹੋ ਗਏ, ਕੁਦਰਤੀ ਪਾਣੀ। ਤੇ ਸੱਚ ਜਾਣਿਓ, ਤੁਸੀਂ ਬਜ਼ੁਰਗ ਬੈਠੇ ਹੋ, ਜਦੋਂ ਪਾਣੀ ਪੀਣਾ ਬਜ਼ੁਰਗਾਂ ਨੇ ਤੇ ਥੱਲਿਓਂ ਤਾਜ਼ਾ ਧਰਤੀ ਵਿੱਚੋਂ ਪਾਣੀ ਕੱਢਣਾ, ਉਹ ਪਾਣੀ ਇੱਕ ਦਵਾਈ ਸੀ। ਉਹ ਪਾਣੀ ਦਵਾਈ ਸੀ, ਤਨ ਵਿਚਲੇ ਰੋਗਾਂ ਨੂੰ ਦੂਰ ਕਰਨਾ। ਕਿ ਸਾਡੇ ਦਾਦਿਆਂ ਨੇ ਪਾਣੀ ਨੂੰ ਨਦੀਆਂ ਵਿੱਚ, ਝੀਲਾਂ ਵਿੱਚ ਵੇਖਿਆ। ਸਾਡੇ ਬਾਪ ਦਾ ਸਮਾਂ ਆਇਆ, ਉਹਨਾਂ ਨੇ ਪਾਣੀ ਨੂੰ ਖੂਹ ਵਿੱਚ ਵੇਖਿਆ। ਸਾਡਾ ਸਮਾਂ ਆਇਆ, ਅਸੀਂ ਪਾਣੀਆਂ ਨੂੰ ਨਲਕਿਆਂ ਵਿੱਚ ਵੇਖਿਆ। ਸਾਡੇ ਬੱਚੇ ਆਏ ਤੇ ਉਹਨਾਂ ਨੇ ਪਾਣੀ ਨੂੰ ਬੋਤਲਾਂ ਵਿੱਚ ਦੇਖਿਆ। ਆਉਣ ਵਾਲੀ ਜਨਰੇਸ਼ਨ, ਆਉਣ ਵਾਲੇ ਬੱਚੇ ਪਾਣੀ ਨੂੰ ਕਿੱਥੇ ਭਾਲਣਗੇ?